ਸਤਿ ਸ਼੍ਰੀ ਅਕਾਲ ਪਿਆਰੇ ਸਾਥੀਓ, ਸਵਾਗਤ ਹੈ ਤੁਹਾਡਾ ਅੱਜ ਦੇ ਵੀਡੀਓ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇੱਕ ਜੂਨ ਨੂੰ ਪੰਜਾਬ ਦੇ ਲੋਕ ਸਭਾ ਦੇ ਇਲੈਕਸ਼ਨ ਹੋਣ ਜਾ ਰਹੇ ਨੇ। ਲਾਸਟ ਗੇੜ ਦੇ ਇਲੈਕਸ਼ਨ ਹੈ। ਇਹਦੇ ਬਾਅਦ ਚਾਰ ਤਰੀਕ ਨੂੰ ਜੋ ਹੈ ਰਿਜ਼ਲਟ ਅਨਾਉਂਸ ਹੋ ਜਾਏਗਾ। ਸੋ ਪਹਿਲੀ ਤਰੀਕ ਨੂੰ ਜੋ ਸਾਥੀ ਜਿਨ੍ਹਾਂ ਦੀ ਡਿਊਟੀ ਇਲੈਕਸ਼ਨ 'ਚ ਲੱਗੀ ਹੈ, A P R O, presiding officer, polling officer, ਚਾਹੇ ਮਾਈਕਰੋ ਆਬਜ਼ਰਵਰ, ਇਹ ਸਾਰਿਆਂ ਲਈ ਬਹੁਤ ਜ਼ਰੂਰੀ ਹੈ। ਖਾਸ ਤੌਰ 'ਤੇ ਏ ਪੀ ਆਰ ਓ ਅਤੇ ਪੀ ਆਰ ਓ ਲਈ ਇੱਕ Flow chart ਗਰੁੱਪ 'ਚ ਸਾਂਝਾ ਕੀਤਾ ਸੀ, ਇਸ ਲਈ ਮੈਂ ਸੋਚਿਆ ਕਿ ਤੁਹਾਨੂੰ ਵੀਡੀਓ ਦੇ ਥਰੂ ਇਨਫੋਰਮੇਸ਼ਨ ਦੇਵਾਂ ਕਿ ਕਈ ਸਾਥੀ ਡਿਮਾਂਡ ਕਰ ਰਹੇ ਸੀ, ਸਰ ਇਲੈਕਸ਼ਨ ਦੇ ਰਿਗਾਰਡਿੰਗ ਕੋਈ ਵੀਡੀਓ ਤੁਹਾਡੀ ਨਹੀਂ ਆਈ, ਕੋਈ ਸਿੰਪਲ ਜਿਹੀ ਵੀਡੀਓ ਸਾਨੂੰ ਪ੍ਰੋਵਾਈਡ ਕਰਾਓ ਜਿਹਦੇ ਨਾਲ ਸਾਨੂੰ ਸੌਖਾ ਹੋਵੇ। ਸੋ ਜਿਸ ਵੀ ਸਾਥੀ ਨੇ ਤਿਆਰ ਕੀਤਾ, ਬੜਾ ਵਧੀਆ ਤਰੀਕੇ ਨਾਲ ਇਹ ਤਿਆਰ ਕੀਤਾ ਗਿਆ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲੇ Mock poll, ਫਿਰ E V M Sealing, ਫਿਰ End of Poll, ਤਿੰਨ ਤਰੀਕਿਆਂ 'ਚ ਦੱਸਿਆ। ਸਭ ਤੋਂ ਪਹਿਲੇ ਜਿਹੜੀ Mock poll ਹੈ, ਉਹ ਤੁਸੀਂ ਸਾਢੇ ਪੰਜ ਵਜੇ ਸ਼ੁਰੂ ਕਰ ਦੇਣੀ ਹੈ, ਠੀਕ ਹੈ ਜੀ। ਸਾਡੇ ਨੱਬੇ ਮਿੰਟ ਪਹਿਲੇ Mock poll ਹੋਣੀ ਹੈ ਅਤੇ ਜੇ ਤੁਸੀਂ ਪੋਲਿੰਗ ਏਜੰਟ ਨਹੀਂ ਆਉਂਦਾ ਕੋਈ ਵੀ, ਤਾਂ ਪੰਦਰਾਂ ਮਿੰਟ ਵੇਟ ਕਰਕੇ, ਜਾਣੀ ਪੌਣੇ ਛੇ ਵਜੇ ਤੱਕ ਐਕਚੁਅਲੀ ਸ਼ੁਰੂ ਕਰ ਦੇਣੀ ਹੈ। E V M ਦੇ ਕਨੈਕਸ਼ਨ ਤੁਸੀਂ ਦੇਖ ਸਕਦੇ ਹੋ। E V M ਦੇ ਵਿੱਚ ਜਿਸ ਤਰ੍ਹਾਂ ਤੁਹਾਨੂੰ ਪਤਾ, ਇਸ ਵਾਰ ਗੁਰਦਾਸਪੁਰ ਦੇ ਵਿੱਚ ਜੋ ਕੈਂਡੀਡੇਟਸ ਨੇ ਉਹ ਛੱਬੀ ਨੇ, ਤੇ ਇਸ ਲਈ ਦੋ ਬੈਲਟ ਯੂਨਿਟ ਲੱਗਣਗੇ। ਤੋ ਇਸ ਲਈ ਜਿਹੜਾ ਪਹਿਲਾ ਬੈਲਟ ਯੂਨਿਟ ਹੈ, ਉਹਦੀ ਲੀਡ ਜੋ ਹੈ ਉਹ ਵੀ ਵੀ ਪੈਟ ਨਾਲ ਹੈ, ਅਤੇ ਦੂਜੇ ਬੈਲਟ ਯੂਨਿਟ ਨੂੰ ਪਹਿਲੇ ਯੂਨਿਟ ਨਾਲ ਕਨੈਕਟ ਕਰ ਦੇਣਾ ਹੈ। ਫਿਰ ਵੀ ਵੀ ਪੈਟ ਨੂੰ ਕੰਟਰੋਲ ਯੂਨਿਟ ਨਾਲ ਕਨੈਕਟ ਕਰਨਾ ਹੈ। ਵੀ ਵੀ ਪੈਟ ਦਾ ਜਿਹੜਾ ਨੋਬ ਹੈ, ਉਹਨੂੰ ਸਿੱਧਾ ਰੱਖਣਾ ਹੈ, ਠੀਕ ਹੈ ਜੀ। ਜਦੋਂ ਇਹਨੂੰ ਕਨੈਕਟ ਕਰ ਦਾਂਗੇ, ਫਿਰ ਉਹਨੂੰ ਵਰਕਿੰਗ ਮੋਡ 'ਚ ਲੈ ਕੇ ਆਉਣਾ, ਕਿਉਂਕਿ ਹੋਰੀਜ਼ੈਂਟਲ ਉਹਦਾ ਟਰਾਂਸਪੋਰਟ ਮੋਡ ਹੈ। ਸੋ ਨੋਬ ਨੂੰ ਪਹਿਲੇ ਸਿੱਧਾ ਕਰਨਾ, ਫਿਰ ਕੰਟਰੋਲ ਯੂਨਿਟ ਔਨ ਕਰਨਾ ਹੈ। ਜੇ ਅਸੀਂ ਕੰਟਰੋਲ ਯੂਨਿਟ ਔਨ ਕਰਕੇ ਫਿਰ ਕਰੋਗੇ, ਫਿਰ ਤੁਹਾਡੀ ਗੜਬੜੀ ਆਏਗੀ। ਕੰਟਰੋਲ ਯੂਨਿਟ ਦਾ ਟੋਟਲ ਬਟਨ ਦਬਾ ਕੇ ਦੇਖ ਲੈਣਾ, ਠੀਕ ਹੈ ਜੀ। ਵੋਟਸ ਉੱਥੇ ਪਹਿਲੇ ਜ਼ੀਰੋ ਹੈ ਜਾਂ ਪਹਿਲੇ, ਜੇ ਪਹਿਲੇ ਕੋਈ ਵੋਟ ਉੱਤੇ ਪਈ ਹੈ ਤਾਂ ਮਸ਼ੀਨ ਪਹਿਲੇ ਕਲੀਅਰ ਕਰ ਲੈਣੀ ਹੈ। Mock poll ਜਦੋਂ ਕਰਾਓਗੇ ਤਾਂ ਉਹਦੇ ਵਿੱਚ ਤੁਸੀਂ ਘੱਟੋ ਘੱਟ ਪੰਜਾਹ ਵੋਟਾਂ ਪਾਉਣੀਆਂ, ਠੀਕ ਹੈ ਜੀ। ਛੱਬੀ ਕੈਂਡੀਡੇਟ ਨੇ, ਦੋ ਦੋ ਵੋਟਾਂ ਪਵਾ ਦਿਓ ਅਤੇ ਕਲੋਜ਼ ਬਟਨ ਦਬਾ ਦੇਣਾ। ਜਦੋਂ Mock poll ਹੋ ਜਾਏਗੀ, ਫਿਰ ਉਹਨਾਂ ਨੂੰ ਵੋਟ ਦਾ ਬਟਨ ਬੈਲਟ ਯੂਨਿਟ ਕਰਕੇ ਦੇਖਣਾ ਅਤੇ ਦੁਬਾਰੇ ਵੋਟ ਨਹੀਂ ਆਏਗੀ। ਫਿਰ ਉਹਨਾਂ ਨੂੰ ਰਿਜ਼ਲਟ ਦਿਖਾ ਦੇਣਾ ਹੈ, ਇਕੱਲੇ ਇਕੱਲੇ ਕੈਂਡੀਡੇਟ ਦੀ ਵੋਟ ਆ ਜਾਏਗੀ। ਫਿਰ ਮਸ਼ੀਨ ਨੂੰ ਕਲੀਅਰ ਕਰ ਦੇਣਾ। ਜਦੋਂ ਕਲੀਅਰ ਕਰ ਦੋਗੇ, ਉਹਦੇ ਬਾਅਦ ਟੋਟਲ ਚੈੱਕ ਕਰਾ ਦੇਣਾ, ਉੱਥੇ ਜ਼ੀਰੋ ਵੋਟ ਆਏਗੀ। ਉਹਦੇ ਬਾਅਦ ਅਸੀਂ ਫਿਰ ਸਭ ਤੋਂ ਪਹਿਲੇ ਸਵਿਚ ਆਫ ਕਰ ਦੇਣਾ ਕੰਟਰੋਲ ਯੂਨਿਟ।
ਉਹਦੇ ਬਾਅਦ ਫਿਰ ਅਸੀਂ E V M ਨੂੰ ਸੀਲ ਕਰ ਦੇਣਾ ਹੈ। ਜਿਹੜਾ ਵੀ ਵੀ ਪੈਟ ਹੈ, ਉਹਦਾ ਸਲਿੱਪ ਬਾਕਸ ਵਿੱਚੋਂ Mock poll ਜਿਹੜੀਆਂ ਬਾਹਰ ਕੱਢ ਲੈਣੀ ਹੈ, ਸਟੈਂਪ ਲਗਾ ਦੇਣੀ ਹੈ Mock poll ਵਾਲੀ। ਉਹਦੇ ਵਿੱਚ ਪੰਜਾਹ ਸਲਿੱਪਾਂ ਜਾਂ ਬਵੰਜਾ, ਛੱਬੀ ਹੈ ਤਾਂ ਬਵੰਜਾ ਤੁਹਾਡੀਆਂ ਵੋਟਾਂ ਹੋਣਗੀਆਂ ਅਤੇ ਸੱਤ ਵੋਟਾਂ ਤੁਹਾਡੀਆਂ ਦੂਸਰੀਆਂ ਹੋਣਗੀਆਂ, ਯਾਨੀ ਉਣਾਹਠ ਵੋਟਾਂ ਹੋਣਗੀਆਂ। ਸੋ ਵੀ ਵੀ ਪੈਟ ਦੀਆਂ ਜਿਹੜੀਆਂ ਸਲਿੱਪਾਂ ਹੈ, ਉਹਨੂੰ ਕਾਲੇ ਲਿਫਾਫੇ 'ਚ ਪਾ ਦੇਣਾ ਅਤੇ ਡੱਬੇ 'ਚ, ਇਸ ਵਾਰੀ ਡੱਬਾ ਨਹੀਂ ਹੈ, ਇਨਵੈਲਪ ਹੈ, ਇਨਵੈਲਪ 'ਚ ਪਿੰਕ ਸੀਲ ਲਗਾ ਕੇ ਸੀਲ ਕਰ ਦੇਣਾ। ਸੋ ਜੇ ਡੱਬਾ ਦੇਣਗੇ ਤਾਂ ਡੱਬੇ 'ਚ ਪਾ ਦੇਣਾ। ਇਹ ਤੁਹਾਨੂੰ ਇਕੱਤੀ ਤਰੀਕ ਨੂੰ ਪਤਾ ਲੱਗੇਗਾ। Mock poll certificate part one presiding officer ਭਰ ਲਏਗਾ, ਪੋਲਿੰਗ ਏਜੰਟਾਂ ਦੇ ਸਾਈਨ ਵਗੈਰਾ ਕਰ ਲਏਗਾ। ਉਹਦੇ ਬਾਅਦ ਜੋ E V M Sealing 'ਚ ਵੀ ਵੀ ਪੈਟ ਸਲਿੱਪਾਂ ਜੋ ਹੈ, ਜਸਟ ਐਡਰੈਸ ਟੈਗ ਲਗਾ ਦੇਣਾ ਹੈ, ਬਾਕਸ ਨੂੰ ਸੀਲ ਕਰ ਦੇਣਾ ਜੀ, ਠੀਕ ਹੈ ਨਾ। ਸਲਿੱਪਾਂ ਵਾਲੇ ਨੂੰ ਉੱਥੇ ਟੈਗ ਲਗਾ ਕੇ ਸੀਲ ਲਾ ਦੇਣੀ ਲਾਖ ਨਾਲ। ਫਿਰ ਕੰਟਰੋਲ ਯੂਨਿਟ ਸੀਲ ਕਰ ਦੇਣਾ। ਕੰਟਰੋਲ ਯੂਨਿਟ ਨੂੰ ਗਰੀਨ ਪੇਪਰ ਸੀਲ ਲੱਗੇਗੀ, ਰਿਜ਼ਲਟ 'ਤੇ ਪ੍ਰਿੰਟ ਸੈਕਸ਼ਨ ਨਾਲ ਸੀਲ ਕਰੋਗੇ, ਏ ਵੀ ਵਾਲੀ ਸੀਲ ਹੋਏਗੀ। ਕਲੋਜ਼ ਬਟਨ ਨੂੰ ਸਪੈਸ਼ਲ ਟੈਗ ਲਗਾਉਣਾ, ਫਿਰ ਉੱਥੇ ਐਡਰੈਸ ਟੈਗ ਲਗਾ ਕੇ ਸੀਲ ਕਰ ਦੇਣਾ। ਐਕਚੁਅਲ ਪੋਲ ਜਦੋਂ ਹੋਏਗੀ, ਉਹਦੇ ਵਿੱਚ ਦੇਖੋ, ਕੰਟਰੋਲ ਯੂਨਿਟ ਔਨ ਕਰ ਦੇਣਾ, ਟੋਟਲ ਬਟਨ ਦਬਾ ਦੇਣਾ, ਡੈਕਲਾਰੇਸ਼ਨ ਫਾਰਮ ਜੋ ਹੈ ਸਟਾਰਟਿੰਗ ਦਾ ਭਰੇਗਾ ਪ੍ਰੈਜ਼ਾਈਡਿੰਗ ਆਫੀਸਰ ਵੀ ਇੰਨੇ ਵਜੇ ਅਸੀਂ ਸ਼ੁਰੂ ਕੀਤੀ ਹੈ। ਸਤਾਰਾਂ ਏ ਜੋ ਬੁੱਕਲੈਟ ਹੈ, ਉਹ ਪੋਲਿੰਗ ਅਫਸਰ ਵਨ ਤੋਂ ਹੋਏਗੀ ਅਤੇ ਸਰਟੀਫਿਕੇਟ ਦਿਓ, total in control unit check zero, ਉਹ 'ਚ ਸਟਾਰਟਿੰਗ 'ਤੇ ਜ਼ੀਰੋ ਆਏਗਾ, ਪਹਿਲੇ ਪਾਰਟ ਦੇ ਵਿੱਚ ਇਹ ਭਰਿਆ ਜਾਏਗਾ। ਐਕਚੁਅਲ ਪੋਲ ਸੱਤ ਵਜੇ ਸ਼ੁਰੂ ਹੋਣੀ ਹੈ। ਨੋਟ ਕਰਨਾ ਹੈ ਕਿ ਬੈਲਟ ਯੂਨਿਟ ਦੋ ਜਿਹੜੇ ਆ ਵੀ ਵੀ ਪੈਟ VOTING compartment ਵਿੱਚ ਰੱਖੇ ਹੋਣ। ਬੈਲਟ ਯੂਨਿਟ ਵੀ ਵੀ ਪੈਟ ਇਕੱਠੇ ਰੱਖਣੇ ਆ ਜੀ। ਕੰਟਰੋਲ ਯੂਨਿਟ ਏ ਪੀ ਆਰ ਓ ਦੇ ਹੱਥ ਵਿੱਚ ਹੋਏਗਾ, ਠੀਕ ਹੈ ਜੀ। ਉਹਦੇ ਬਾਅਦ ਜਿਹੜਾ ਸਾਰਾ ਪ੍ਰੋਸੈਸ ਹੈ, ਉਹ ਤੁਹਾਨੂੰ ਸਮਝ ਆ ਗਿਆ ਹੋਵੇਗਾ। ਪੋਲਿੰਗ ਅਫਸਰ ਵਨ ਹੈ ਜੋ ਕੀ ਕਰਨਾ ਹੈ, ਜਿਹੜੀ ਮਾਰਕਡ ਕਾਪੀ ਹੈ ਉਹ 'ਤੇ ਆਇਡੈਂਟੀਫਾਈ ਕਰਨਾ ਹੈ ਕੈਂਡੀਡੇਟ ਨੂੰ, ਫਿਰ ਉਹਨੇ ਕੈਂਡੀਡੇਟ ਨੂੰ ਪੋਲਿੰਗ ਅਫਸਰ ਦੋ 'ਚ ਭੇਜਣਾ ਹੈ। ਉਹਨੇ ਫਿਰ ਸਤਾਰਾਂ ਜੋ ਏ ਰਜਿਸਟਰ ਹੈ, ਉਹਦੇ ਵਿੱਚ ਉਹਨੂੰ ਸਲਿੱਪ ਪਾੜ ਕੇ ਦੇਣੀ ਹੈ, ਵੋਟਰ ਸਲਿੱਪ ਨਾਲ ਲਿਖ ਕੇ, ਫਿਰ ਸਤਾਰਾਂ ਬੀ 'ਤੇ ਉਹਨਾਂ ਦੇ ਸਾਈਨ ਕਰਵਾ ਲੈਣੇ ਹੈ ਜਾਂ ਸਟੈਂਪ ਜਾਂ ਉਹਦਾ ਥੰਬ ਇੰਪ੍ਰੈਸ਼ਨ ਲਗਾ ਦੇਣਾ। ਫਿਰ ਤੁਸੀਂ ਉਹਨੂੰ ਏ ਪੀ ਆਰ ਓ ਤੋਂ ਭੇਜਣਾ। ਏ ਪੀ ਆਰ ਓ ਇੰਕ ਲਗਾਏਗਾ ਤਾਂ ਉਹ ਜੋ ਸਲਿੱਪ ਪੋਲਿੰਗ ਅਫਸਰ ਦੋ ਹੋਏਗਾ, ਉਹਨੂੰ ਇਕੱਠੀ ਕਰੇਗਾ ਸੌ ਸੌ ਦਾ ਬੰਡਲ ਬਣਾ ਕੇ। ਫਿਰ ਇੱਕ ਬੈਲਟ ਯੂਨਿਟ ਬੈਲਟ ਜਨਰੇਟ ਕਰੇਗਾ ਬੈਲਟ ਬਟਨ 'ਤੇ ਕਲਿੱਕ ਕਰਕੇ ਏ ਪੀ ਆਰ ਓ। ਫਿਰ ਮਸ਼ੀਨ ਦੇ ਵਿੱਚ ਬਿਜ਼ੀ ਦੀ ਆਵਾਜ਼ ਆਏਗੀ, ਫਿਰ ਬੰਦਾ ਅੰਦਰ ਵੋਟ ਪਾਉਣ ਜਾਏਗਾ ਅਤੇ ਬੀਪ ਦੀ ਆਵਾਜ਼ ਆਏਗੀ। ਜਦੋਂ ਤੱਕ ਬੀਪ ਦੀ ਆਵਾਜ਼ ਨਹੀਂ ਆਉਂਦੀ, ਉਦੋਂ ਤੱਕ ਜਿਹੜਾ ਵੋਟ ਪਾਉਣ ਆਇਆ ਉਹਨੂੰ ਬਾਹਰ ਨਹੀਂ ਜਾਣ ਦੇਣਾ। ਜਦੋਂ ਬੀਪ ਆ ਜਾਏਗੀ ਅਤੇ ਬਿਜੀ ਬਟਨ ਜੋ ਹੈ ਬੰਦ ਹੋ ਜਾਏਗਾ, ਫਿਰ ਉਹ ਬੰਦੇ ਨੂੰ ਤੁਸੀਂ ਜਾਣ ਦੇਣਾ, ਠੀਕ ਹੈ ਜੀ। ਉਹਦੇ ਬਾਅਦ ਐਂਡ ਜਿਹੜੀ ਪੋਲ ਦੀ ਹੈ, ਇਹ ਤੁਸੀਂ ਇਹਦੇ ਵਿੱਚ ਛੇ ਵਜੇ ਐਂਡ ਕਰਨਾ ਹੈ ਅਤੇ ਵੋਟਰਾਂ ਨੂੰ ਛੇ ਵਜੇ ਐਂਡ ਗੇਟ ਜੋ ਹੈ ਉਹਦੇ ਵਿੱਚ ਦੇਖ ਲੈਣਾ ਕਿੰਨੇ ਆ, ਤਾਂ ਉਹਨਾਂ ਨੂੰ ਲਾਸਟ ਵਿੱਚ ਸਲਿੱਪਾਂ ਦੇ ਦੇਣੀਆਂ ਦਸ। ਲਾਸਟ ਨੰਬਰ ਜੋ ਹੈ ਉਹ ਪਹਿਲੇ ਵਾਲੇ ਨੂੰ ਦੇ ਦੇਣਾ ਅਤੇ ਲਾਸਟ ਵਾਲੇ ਨੂੰ ਪਹਿਲਾ ਨੰਬਰ। ਫਿਰ ਜਦੋਂ ਕਲੋਜ਼ ਕਰ ਦੇਣੀ ਹੈ ਤਾਂ ਕਲੋਜ਼ ਬਟਨ ਦਬਾ ਦੇਣਾ। ਜੇ ਕੋਈ ਨਹੀਂ ਕੈਂਡੀਡੇਟ ਆਇਆ, ਛੇ ਵਜੇ ਬਾਅਦ ਕੋਈ ਪੋਲਿੰਗ ਨਹੀਂ ਹੋਣੀ। ਯਾਨੀ ਪੌਣੇ ਛੇ ਵਜੇ ਤੁਸੀਂ ਜਿਹੜੀ ਸਲਿੱਪਾਂ ਜਾਰੀ ਕਰ ਦੇਣੀਆਂ, ਗੇਟ 'ਤੇ ਜਿੰਨੇ ਬੰਦੇ ਆ, ਬਾਕੀ ਗੇਟ ਬੰਦ ਕਰ ਦੇਣਾ। ਕੰਟਰੋਲ ਯੂਨਿਟ ਦਾ ਟੋਟਲ ਦਬਾ ਦੇਣਾ। ਸਤਾਰਾਂ ਏ ਬੁੱਕਲੇਟ ਸਰਟੀਫਿਕੇਟ ਦੇ ਦੇਣਾ। Serial number of last voter ਉਹ ਜਨਰੇਟ ਹੋ ਗਿਆ, ਉਹ ਵੀ ਦੇਖ ਲੈਣਾ। ਕੰਟਰੋਲ ਬਟ ਜੋ ਕਲੋਜ਼ ਬਟਨ ਜਦ ਦਬਾਤਾ, ਡੈਕਲਾਰੇਸ਼ਨ ਫਾਰਮ ਐਂਡ the part three ਭਰਨਾ ਹੈ ਪੀ ਆਰ ਓ ਨੇ। ਸਤਾਰਾਂ ਸੀ ਪਾਰਟ ਵਨ ਭਰਨਾ ਹੈ, ਅਕਾਊਂਟ ਆਫ ਵੋਟ ਰਿਕਾਰਡ। ਸਤਾਰਾਂ ਸੀ ਦੇ ਵਿੱਚ ਸਾਰਾ ਆ ਜਾਏਗਾ ਕਿੰਨੀਆਂ ਮੇਲ ਫੀਮੇਲ ਵੋਟਾਂ ਪਈਆਂ। ਈ ਵੀ ਐਮ ਨੂੰ ਫੇਰ ਡੱਬੇ 'ਚ ਪਾ ਦੇਣਾ, ਐਡਰੈਸ ਟੈਗ ਲਗਾ ਦੇਣਾ, ਠੀਕ ਹੈ ਜੀ। ਡੈਕਲਾਰੇਸ਼ਨ ਏ ਪੀ ਆਰ ਓ ਚੌਥਾ ਫਾਰਮ ਭਰੇਗਾ ਆਫਟਰ ਸੀਲਿੰਗ ਦਾ ਮਸ਼ੀਨ। ਸੋ ਇਹ ਸਾਰਾ ਪ੍ਰੋਸੈਸ ਹੈ ਜੀ ਪੂਰੀ ਪੋਲ ਦਾ। ਉਮੀਦ ਕਰਦਾ ਤੁਹਾਨੂੰ ਸਮਝ ਆਇਆ ਹੋਵੇਗਾ। ਬਾਕੀ ਜੋ ਲਿਫਾਫਿਆਂ ਦੇ ਰਿਗਾਰਡਿੰਗ ਹੈ, ਕੋਸ਼ਿਸ਼ ਕਰਾਂਗੇ ਤੁਹਾਨੂੰ ਸ਼ਾਮ ਤੱਕ ਲਿਫਾਫਿਆਂ ਦੇ ਬਾਰੇ ਵੀ ਵੀਡੀਓ ਪਾ ਦਾਂਗਾ, ਸੈਚਰੀ, ਨੋਨ ਸੈਚਰੀ। ਉਹ ਵੀ ਇਸ ਵਾਰ ਬੜਾ ਸੌਖਾ ਕੰਮ ਕੀਤਾ ਗਿਆ ਹੈ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਜੇ ਕਿਸੇ ਸਾਥੀ ਦਾ ਕਮੈਂਟ ਆ ਤੇ ਕਮੈਂਟ ਕਰ ਸਕਦਾ। Thank you very much.